ਬਾਈ ਜੀ ਸਤਿ ਸ੍ਰੀ ਅਕਾਲ ਜੀ। ਬਾਈ ਅੱਜ ਆਪਾਂ ਪਹੁੰਚੇ ਆ ਅਤਲਾ ਖੁਰਦ, ਜ਼ਿਲ੍ਹਾ ਮਾਨਸਾ। ਆ ਬਾਈ ਅੰਮ੍ਰਿਤ ਤੋਂ ਫੀਡ ਕਰਵਾਉਣ ਆਏ ਆ। ਆਪਾਂ ਵੀਰੇ ਲੈ ਕੇ ਆਏਗੇ ਡੇਢ ਕੁਇੰਟਲ ਕਣਕ। ਇਹਦੇ ਵਿੱਚ ਆਪਾਂ ਵੀਰੇ ਵੀਹ ਕਿਲੋ ਪਾ ਲਈ ਮੱਕੀ ਤੇ ਵੀਰੇ ਪੰਦਰਾਂ ਕਿਲੋ ਪਾ ਲਈ ਸੋਇਆਬੀਨ। ਅੰਮ੍ਰਿਤ ਪੰਦਰਾਂ ਕਿਲੋ ਪੈ ਗਈ ਵੀਰੇ ਇਹਦੇ ਵਿੱਚ ਸੋਇਆਬੀਨ। ਤੇ ਵੀਰੇ ਇਦੂ ਬਾਅਦ ਪੱਚੀ ਕਿਲੋ ਪੈ ਗਈ ਇਹ ਚ ਸੋਲਿਆਂ ਦਾ ਸਿਰਕਾ। ਆ ਵੀਰੇ ਪੱਚੀ ਕਿਲੋ ਪੈ ਗਿਆ ਸੋਲਿਆਂ ਦਾ ਸਿਰਕਾ। ਤੇ ਇਦੂ ਬਾਅਦ ਵੀਰੇ ਆ ਗਿਆ ਆਹ ਸੋਲਿਆਂ ਦੀ ਦਾਲ, ਸੋਲਿਆਂ ਦੀ ਦਾਲ ਆ ਗਈ ਵੀਰੇ ਇਦੂ ਬਾਅਦ ਤੀਹ ਕਿਲੋ। ਤੇ ਵੀਰੇ ਇਦੂ ਬਾਅਦ ਆ ਗਈ ਸਰੋਂ ਦੀ ਖਲ, ਅੜਤਾਲੀ ਕਿਲੋ ਸਰੋਂ ਦੀ ਖਲ ਆ ਗਈ ਬਾਈ। ਇਦੂ ਬਾਅਦ ਆ ਗਏ ਵੀਰੇ ਬੜੇਵੇਂ, ਪੰਦਰਾਂ ਕਿਲੋ ਬੜੇਵੇਂ ਆ ਗਏ ਵੀਰੇ। ਪੈਂਤੀ ਕਿਲੋ ਵੀਰੇ ਬੜੇਵਿਆਂ ਦੀ ਖਲ ਆ ਗਈ ਆ ਪਈ ਇੱਧਰ।
ਤੂੰ ਆ ਭਾਈ
ਤੇ ਐਦੂ ਬਾਅਦ ਬਾਈ ਅੰਮ੍ਰਿਤ ਕੀ ਰਹਿ ਗਿਆ?
ਸੋਇਆ ਸੋਇਆਬੀਨ ਦੀ ਖਲ
ਐਦੂ ਬਾਅਦ ਵੀਰੇ ਸੋਇਆਬੀਨ ਦੀ ਖਲ ਆ ਗਈ, ਪੰਦਰਾਂ ਕਿਲੋ ਸੋਇਆਬੀਨ ਦੀ ਖਲ ਆ ਗਈ।
ਪੰਦਰਾਂ ਕਿਲੋ।
ਤੇ ਬਾਕੀ ਵੀਰੇ ਹੋਰ ਆ ਗਏ, ਜਿਵੇਂ ਨਮਕ ਆ ਗਿਆ, ਸੀਰਾ ਆ ਗਿਆ, ਕੈਲਸ਼ੀਅਮ, ਇਹ ਚੀਜ਼ਾਂ ਆ ਗਈਆਂ ਵੀਰੇ। ਇਹ ਆਪਾਂ ਤੁਹਾਨੂੰ ਸਾਰੀ ਫੋਟੋ ਪਾਵਾਂਗੇ, ਤੁਸੀਂ ਸਾਰੀ।
ਇਹ ਤਿੰਨ ਕੁਆਂਟਲ ਦਾ ਫਾਰਮੂਲਾ ਆ ਗਿਆ, ਤਿੰਨ ਕੁਆਂਟਲ ਦਾ।
ਕਿੰਨੇ ਦਾ ਵੀਰੇ? ਇਹ ਵੀਰੇ ਤਿੰਨ ਕੁਆਂਟਲ ਦਾ ਫਾਰਮੂਲਾ ਆ ਗਿਆ। ਇਹ ਵੀਰੇ ਮੁੰਡਾ ਆਪ ਫੀਡ ਕਰਦਾਗਾ, ਬਹੁਤ ਜ਼ਿਆਦਾ ਇਹਦਾ ਕੰਮ ਚੱਲਦਾ, ਬਹੁਤ ਵਧੀਆ ਸਮਾਨ ਆ ਵੀਰੇ ਇਹਦੇ ਕੋਲੇ, ਹਰਿਆਣੇ ਚੋਂ ਆਉਂਦਾ ਸਾਰਾ ਸਮਾਨ। ਤੁਸੀਂ ਕੱਲੇ ਕੱਲੀ ਚੀਜ਼ ਚੈੱਕ ਕਰ ਸਕਦੇ ਹੋ ਵੀਰੇ, ਸਾਰਿਆਂ ਨੂੰ ਰੇਟ ਘੱਟ ਤੇ ਸਮਾਨ ਸਾਰਿਆਂ ਨੂੰ ਟੌਪ ਦਾ ਵੀਰੇ। ਆਹ ਦੇਖੋ ਵੀਰੇ, ਸੋਇਆਬੀਨ ਦਾ ਤਾਂ ਸਰੋਂ ਦਾ, ਮੱਕੀ ਦਾ, ਹਰ ਇੱਕ ਚੀਜ਼ ਦਾ ਵੀਰੇ ਪੂਰੀ ਟੌਪ ਦਾ ਸਮਾਨ ਆ ਇਹਦਾ, ਪੂਰਾ ਘੈਂਟ ਰਿਜ਼ਲਟ ਆ ਵੀਰੇ। ਆਪਾਂ ਨੂੰ ਬਹੁਤ ਟਾਈਮ ਹੋ ਗਿਆ ਇਸੇ ਮੁੰਡੇ ਤੋਂ ਹੀ ਆਪਾਂ ਫੀਡ ਕਰਵਾਉਣੇ ਆ। ਆਪਣੇ ਪਸ਼ੂ ਵੀ ਦੇਖੇ ਨੇ ਤੁਸੀਂ, ਇਹ ਮੁੰਡੇ ਦਾ ਹੀ ਸਮਾਨ ਆ ਵੀਰੇ, ਆਪ ਤਸੱਲੀ ਨਾਲ ਫੀਡ ਕਰਦਾਗਾ ਤੇ ਬਹੁਤ ਵਧੀਆ ਕੰਮ ਆ ਬਾਈ ਇਹਦਾ। ਤੁਸੀਂ ਵੀ ਜਿਹੜੇ ਆਪਣੇ ਮਾਨਸਾ ਜ਼ਿਲ੍ਹੇ ਦੇ ਨੇੜੇ ਨੇੜੇ ਬਾਈ ਨੇ, ਆਪਾਂ ਇਹਦਾ ਬਾਈ ਦਾ ਅੰਮ੍ਰਿਤ ਦਾ ਨੰਬਰ ਪਾਵਾਂਗੇ, ਜਦੋਂ ਮਰਜ਼ੀ ਫੋਨ ਕਰਕੇ ਤੁਸੀਂ ਇਹ ਤੋਂ ਆ ਕੇ ਫੀਡ ਕਰਵਾ ਸਕਦੇ ਹੋ। ਧੰਨਵਾਦ ਵੀਰੇ।